ਲਓ ਜੀ, ਆਪਾਂ ਲੱਗੇ ਸੀ ਅੱਜ ਸਾਗ ਬਣਾਉਣ ਚਲਾਈ ਦਾ, ਤੇ ਬਹੁਤ ਸੋਹਣੀ ਚਲਾਈ ਹੋਈ ਖੜੀ ਸੀ। ਇੱਕ ਦਿਨ ਪਹਿਲਾਂ ਵੀ ਬਣਾਇਆ ਸੀ ਤੇ ਅੱਜ ਵੀ ਵੱਡੀ ਵੱਡੀ ਹੋਈ ਪਈ ਸੀ ਚਲਾਈ, ਤੇ ਸੋਚਿਆ ਕਿ ਅੱਜ ਸਾਗ ਬਣਾ ਲਈਏ, ਮੌਸਮ ਵੀ ਵਧੀਆ ਏ, ਇੰਨੀ ਗਰਮੀ ਨਹੀਂ ਹੈਗੀ। ਤੇ ਆਪਾਂ ਅੱਜ ਸਵੇਰੇ ਸਵੇਰੇ ਤੋੜ ਲਈ ਚਲਾਈ, ਵਧੀਆ ਖੜੀ ਸੀਗੀ। ਆ ਦੇਖੋ ਜੀ, ਬਹੁਤ ਸੋਹਣੀ ਚਲਾਈ ਬਿਨਾਂ ਰੇਹ ਸਪਰੇਅ ਤੋਂ। ਤੇ ਤੁਸੀਂ ਫਾਇਦੇ ਵੀ ਦੱਸਿਓ ਵੀ ਇਹਦੇ ਕੀ ਕੀ ਹੁੰਦੇ ਨੇ ਇਹਦਾ ਸਾਗ ਖਾਣ ਨਾਲ, ਜਾਂ ਭੁਰਜੀ ਬਣਾ ਕੇ ਖਾ ਸਕਦੇ ਆ। ਤੇ ਆਪਾਂ ਅੱਜ ਬਣਾਵਾਂਗੇ ਜੀ ਸਾਗ, ਤੇ ਵਿੱਚ ਆਪਾਂ ਪਾਵਾਂਗੇ ਦਲੇ ਹੋਏ ਛੋਲਿਆਂ ਦੀ ਦਾਲ। ਉਹ ਪਾਉਣੀ ਚਾਹੀਦੀ ਹੈ ਜਾਂ ਨਹੀਂ, ਇਹ ਵੀ ਦੱਸਿਓ ਜ਼ਰੂਰ। ਤੇ ਬਾਕੀ ਤੁਸੀਂ ਆਹ ਦੇਖ ਹੀ ਸਕਦੇ ਹੋ, ਮਿਰਚਾਂ ਲੱਗੀਆਂ ਹੋਈਆਂ ਨੇ, ਫਲ ਕਾਫੀ ਲੱਗਿਆ ਹੋਇਆ, ਹੋਰ ਵੀ ਕਾਫੀ ਸਾਰੇ, ਜਿਵੇਂ ਆ ਤੂਤ ਲੱਗਿਆ, ਕਾਫੀ ਸਾਰੇ, ਮਤਲਬ ਕਿ ਜੰਗਲ ਟਾਈਪ ਦਾ ਹੀ ਬਣ ਗਿਆ ਇੱਕ, ਕਾਫੀ ਸਾਰੇ ਦਰਖਤ ਲੱਗੇ ਹੋਏ ਨੇ। ਤੇ ਇੱਧਰ ਤੁਹਾਨੂੰ ਪਤਾ ਹੀ ਹੈ ਵੀ ਆਹ ਆਪਣਾ ਲੱਗਿਆ ਸੀਗਾ ਜੀ ਨਿੰਬੂਆਂ ਦਾ ਬੂਟਾ, ਤੇ ਨਿੰਬੂ ਵੀ ਲੱਗੇ ਹੋਏ। ਇੱਕ ਮੈਂ ਨਿੰਬੂ ਵੀ ਤੋੜਿਆ ਸੀਗਾ।